ਗੱਡੀ ਨਹੀਂ ਫੜਕਣ ਦਾ ਹੁੰਦਾ ਇਹ ਤਾਂ ਮੇਰਿਆ ਸਾਡਾ ਸਾਡਾ ਜੀ ਕਰਦਾ ਮੇਰੀ ਗੱਲ ਸੁਣ ਮੈਨੂੰ ਇਹ ਗੱਲ ਕਹੀ ਤੂੰ ਉਦੋਂ ਵੀ ਗੱਡੀ ਨੂੰ ਜਾ ਕੇ ਨਹੀਂ ਸਾਈਡ ਤੇ ਲਾ ਅਰੇ ਇਸ ਜੜੀਆਂ ਕਰ ਤਾਨੂੰ ਜਾਨੀਆ ਕਰਕੇ ਰੋਕਿਆ ਨਾ ਇਹਦੇ ਜੜੀਆਂ ਲੱਗੀਆਂ ਤਾਂ ਰੋਕਿਆ ਮੈਂ ਯਾਰ ਤੂੰ ਹੀ ਉਦੋਂ ਫੇਰ ਲੰਗੇ ਆਹ ਤੂੰ ਕਹਿੰਦਾ ਸਾਈਡ ਤੇ ਇਹ ਕੀ ਗੱਲ ਹੈ ਸਾਈਡ ਤੇ ਕਰਦਾ ਮੈਂ ਵਰਦੀ ਤੇ ਕਟਵਾ ਮੈਂ ਰਾਜੀ ਕਰਨਾ ਨਹੀਂ ਕਰਦਾ ਮੂੰਹ ਤੇ ਨਹੀਂ ਲਿਖਿਆ ਨਹੀਂ ਕਰਦਾ ਮੇਰੀ ਗੱਡੀ ਕਿੱਥੇ ਮੇਰੀ ਗੱਡੀ ਮੈਂ ਰਾਕ ਲਿਆਂਦਾ ਰਾਕ ਲਿਆਂਦਾ ਹਾਂ ਭਾਜੀ ਮੈਂ ਵਰਦੀ 'ਚ ਹੁੰਦਾ ਨਹੀਂ ਨਾ ਨਹੀਂ ਹੁੰਦਾ ਅੱਜ ਤੱਕ ਨਹੀਂ ਭਾਜੀ ਵਰਦੀ ਜਾਨ ਸਾਡੀ ਹੁੰਦੀ ਐਸ ਕੀ ਨਾਗਰ ਸਾਹਮਣੇ ਲੱਗਿਆ ਦੱਸੋ ਯਾਰ ਵੀ ਨਾ ਕਰਦਾ ਆਹ ਆਪਰੇਸ਼ਨ ਟੀਮ ਚ ਜਾਓ ਗੱਲ ਕਰ ਲੈਣਾ ਜਾਓ ਗੱਲ ਕਰ ਲੈਣਾ ਮੈਂ ਗੱਲ ਕਰਾ ਦਿੰਦਾ ਆਹੋ ਤੁਹਾਨੂੰ ਕੀ ਮੜਕ ਦੇ ਪਿੱਛੇ ਗਜਾਮ ਲੱਗਾ ਤੁਹਾਡੀ ਬ੍ਰੇਕ ਵਜਨ ਨਾ ਫਿਰ ਗੱਡੀਆਂ ਮੇਰਾ ਭਰਾ ਨਾ ਇੱਕ ਮੇਰੀ ਗੱਲ ਸੁਣ ਲੈ ਮੇਰੀ ਸਾਰੀਆਂ ਗੱਡੀਆਂ ਤੇ ਝਾਲੀਆਂ ਲੱਗੀਆਂ ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ ਹੈ ਬੁਲਵਾ ਦੋ ਫਰਾਗ ਆ ਤੇ ਚੰਗਾ ਆ ਤੇ ਆਹੋ ਭਰਾ ਜੀ ਮੈਂ ਵੀ ਉਸਾਨੇ ਲਗਾਉਂਗਾ ਨਹੀਂ ਆਹੋ ਮੈਂ ਸੀਆਈਏ ਸਟਾਫ ਵਈਨੇ ਕੰਮ ਕਰਨੇ ਵਾ ਤੇ ਤੁਹਾਨੂੰ ਹੁਣ ਤੁਸੀਂ ਝਾਲੀਆਂ ਲਵਾ ਲੋਗੇ ਮੇਰੀਆਂ ਮਾਣ ਹੋਈ ਭਾਈ ਜੀ ਹਾਂ ਮੈਂ ਤੇ ਮੂੰਹ ਤੇ ਲਿਖਿਆ ਤੇ ਤੁਸੀਂ ਉਹ ਮੈਂ ਇਹਨੂੰ ਵੀਰ ਜੀ ਦੱਸਿਆ ਇਹਨੂੰ ਕਿੰਨੀ ਗਰੀ ਦੱਸੋ ਇਹ ਮੈਨੂੰ ਆਂਦਾ ਵੀ ਤੈਨੂੰ ਮੈਂ ਹਾਂ ਤੁਹਾਨੂੰ ਕਿਹੜੀ ਗੱਲ ਅਮਰੀਕਾ ਮੈਂ ਸਾਈਡ ਤੇ ਰੋਕਿਆ ਨੇ ਰੋਕਿਆ ਕਿਉਂਕਿ ਰੋਕਿਆ ਕਿ ਗਨਫਰੋਮ ਕਿਹਾ ਉਸ ਨੂੰ ਮੇਰੀ ਲੱਗੀ ਹਾਂ ਪੂਰ ਸਿਟੀ ਜਿੱਥੇ ਬਲਾਜਮਾ ਮੈਂ ਵੀ ਬਲਾਜਮਾ ਹਾਂ ਤੂੰ ਮੈਨੂੰ ਇੰਨੀ ਗੱਲ ਕਹੀ ਹੈ ਨਾ ਈ ਸਾਈਡ ਤੇ ਲਾ ਤੂੰ ਉਧਰ ਵੀ ਲਾ ਮੈਂ ਸਾਡੀ ਪ੍ਰੇਅ ਕਰਕੇ ਗੱਡੀਆਂ ਨਹੀਂ ਲੱਗੀਆਂ ਵਿਚ ਮੈਡਮ ਮੇਰੀ ਵੀਡੀਓ ਬਣਾਓ ਲੋਡ ਨਹੀਂ ਤੁਮ ਤਸਾਹ ਮੇਰੀ ਜਿਹੜੀ ਗੱਲ ਕਰਦਾ ਗੱਲ ਪੜ੍ਹਨੀ ਨਹੀਂ ਹੋਏਗਾ ਆਪਣੀ ਜਗ੍ਹਾ ਬੁਲਾਜਾਂਗੇ ਅੰਮੀ ਨਾਲ ਹੀ ਵਰਦੀ ਪਾ ਕੇ ਲੋ ਤੇ ਨਹੀਂ ਮੈਂ ਆਪੀ ਨਹੀਂ ਕਰਾਂ ਕਮਾਲ ਹੋਈ ਤੇਰੇ ਵਾਲੀ ਜੱਜ ਨੂੰ ਕੀ ਕਿਹਾ ਕਮਾਲ ਹੋਈ ਯਾਰ ਮੈਂ ਲਾਉਣੀ ਆ ਜਾਲੀਆਂ ਤੇ ਟਿੱਟੇ ਨਾਲ ਜੋੜੇ ਤੇ ਲਵਾਣੀ ਮੈਂ ਲਵਾਉਣੀ ਆ ਲਾੜੀਆਂ ਲਾਓ ਫਿਰ ਤੈਨੂੰ ਲਾਉਣੀ ਆ ਮੈਂ ਆ ਚੈਟ ਬਲੈਕ ਵੀ ਹੋ ਗਈ ਕੋਈ ਨਹੀਂ ਚੱਕਾ ਲਾਉਣ ਨਾ ਮੈਂ ਤੇ ਸਾਲਟ ਪਈ ਮੇਰੇ ਤੇ ਪਵਾ ਦੇ ਪਾ ਠੀਕ ਪਵਾ ਦੇ ਆਡ ਭਾਈ ਇਹ ਮਲਾਜਮ ਹੈ ਤੇ ਜਾਣੀਆਂ ਲਾ ਕੇ ਤਰੇ ਫਰਾ ਮੈਂ ਲਾਉਣੀ ਆ ਮੈਂ ਤੈਨੂੰ ਬੜੀ ਵਾਰੀ ਕਹਿਤਾ ਸੀ ਕੀ ਕਰੇ ਮੈਨੂੰ ਤੇ ਫਿਰ ਮੈਂ ਲਾਉਣੀ ਆ ਐਵੇਂ ਤੂੰ ਰੁਕੀ ਜਾਂਦਾ ਮੈਨੂੰ ਕੀ ਕਰਦਾ ਫਿਰ ਰੋਕਣਾ ਨਹੀਂ ਜਦੋਂ ਮੈਂ ਇੱਕ ਵਾਰੀ ਕਹਿਤਾ ਮੈਂ ਮਲਾਜਮ ਹੈ ਯਾਰ ਮੈਂ ਕਿਹ ਕੰਮ ਨੂੰ ਲਾਈਆ ਹੋਣੀ ਆ ਤੇ ਤੈਨੂੰ ਕੀ ਕਿਹਾ ਕੀ ਕਿਹਾ ਕੀ ਉਹਨੂੰ ਜਾਣ ਕੇ ਫੈਸਲਾ ਲੈ ਲਿਆ ਤੇ ਉਹਨੇ ਕਿਹਾ ਕੀ ਉਹ ਤੇ ਐਵੇਂ ਬਸ ਹੀ ਹੁੰਦਾ ਤੂੰ ਉਦਣ ਵੀ ਲਾਈਆ ਸੀ ਆਜ ਤੇ ਸਾਈਡ ਤੇ ਉਹ ਤੈਨੂੰ ਸਾਈਡ ਤੇ ਕਹਿ ਤੈਨੂੰ ਕੁਝ ਕਹਿਤ ਨਹੀਂ ਨਾ ਕੋਈ ਚੰਗੀ ਬੋਲੀ ਬੋਲੇ ਫਿਰ ਕੀ ਚੰਗੇ ਕੀ ਕਰਾਂ ਭਰਾ ਮੇਰੇ ਨਾ ਜ਼ੋਰ ਨਾਲ ਭਾਈ ਸਾਈਡ ਤੇ ਕਹ ਨਾ ਮੇਰੀ ਜਾਣ ਕਰਦੇ ਵੀ ਇੱਕ ਮਿੰਟ ਮੇਰੀ ਗੱਲ ਚੰਗੇ ਕੰਮ ਕਰੋ ਕੀ ਚੰਗੇ ਕੰਮ ਕਰੇ ਇੱਕ ਮਿੰਟ ਮੇਰੀ ਗੱਲ ਹਾਂ ਬੋਲੋ ਐਨਾ ਹੀ ਤੂੰ ਅਸਲਾ ਨਾ ਕਹਿੰਦੇ ਐਨਾ ਹੀ ਤੂੰ ਅਜਾ ਨਹੀਂ ਹੁੰਦੇ ਦੋ ਦੂਜੇ ਵਿਚ ਜੁੜੇ ਰਹਿੰਦੇ ਆ ਵੀ ਜਾ ਕੇ ਪਹੁੰਚੋ ਤਿੰਨ ਫਲਿਆ ਕਵਰੀ ਕੀ ਕੀਤੀ ਰਜੀ ਰੈਮਨੂ ਜਾ ਕੇ ਥਾਣੇ ਪਹੁੰਚ ਕਿੰਨੇ ਅਸਲੇ ਚਾਰ ਕਿਲੋ ਮਿੰਟ ਲਾ ਰੋ ਮੇਰੇ ਕਵਰ ਕਰਤੀ ਅਜੇ ਤੱਕ ਮੈਂ ਕੀ ਕਰਾਂ ਮੈਂ ਕੀ ਕਰਾਂ ਫਿਰ ਅਵੀ ਰੁਕੀ ਜਨ ਮੈਂ ਕੀ ਕਰਾਂ ਤੈਨੂੰ ਤੂੰ ਆਪਣੀ ਜਗ ਲੱਗੇ ਜਿਹੜੀ ਮੇਰੀ ਡਿਊਟੀ ਮੈਨੂੰ ਆ ਫਿਰ ਤੇ ਤੈਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਮੈਨੂੰ ਲੱਗੂ ਜੇ ਮੈਨੂੰ ਲੱਗੂ ਮੈਂ ਲ ਸਾਨੂੰ ਮੈਲਦੀ ਹੋਈ ਆਪਣੀ ਡੂੜੀ ਕਰਨੀ ਆ ਮਾਨੂੰ ਕਿ ਕਿਹੜੀ ਗੱਲ ਆ ਫਿਰ ਜਿਹੜੀ ਡੂੜੀ ਤੋਂ ਕਰਨੀ ਆ ਤੇ ਮੈਂ ਕਰਾਉਂਦੇ ਜਾਲੀ ਲਾ ਨਹੀਂ ਲਾਉਣੀ ਗਾਉਣੀ ਲਾਉਣੀ ਫਿਰ ਲੱਗਾ ਰੋ ਬੈਠਾ ਰੋ ਰੋਦੇ ਨਾ ਨਹੀਂ ਸਦਣਾ ਕੋਈ ਨਹੀਂ ਮਿਲਣਾ ਆ ਕੇ ਤੋਰੂ ਇਸ ਮੈਂ ਨਹੀਂ ਲਾਉਣੀ ਕੋਈ ਚੱਕਰ ਨਹੀਂ ਆਪਰੇਸ਼ਨ ਕਿਹਨੇ ਤੋਂ ਇਹ ਤੁਹਾਡੀ ਡੂੜੀ ਜਿਹੜੀ ਤੁਸੀਂ ਕਰਨੀ ਆ ਵੀ ਮੇਰੇ ਤੇ ਸਹਾਨ ਕਰਨਾ ਮੈਂ ਨਹੀਂ ਲਾਉਣੀ ਜਾਲੀ ਆਪਰੇਸ਼ਨ ਦੀ ਡੂੜੀ ਦਾ ਨਹੀਂ ਜਾਲੀਆਂ ਲਵਾਉਣ ਆ ਰਹੇ ਮੈਂ ਲਵਾਉਣੇ ਜਣਵਾਇਆਂ ਤੋ ਉਹ ਤੇ ਬਲੋ ਨਾ ਲਾਈਆਂ ਉਹ ਮੈਂ ਲਾਈਆਂ ਜਾਲੀਆਂ ਫਿਰ ਦਵਾਈਆਂ ਲਾਈਆਂ ਨਹੀਂ ਲਾਉਣੀ ਮੈਂ ਨਹੀਂ ਲਾਉਣੀ ਮੈਂ ਗੱਲ ਨਾ ਹੋਣਾ ਪਹਿਲਾਂ ਦਵਾਈਆਂ ਲਵਾਉਂਗਾ ਫਿਰ ਬਾਹਰ ਕਰਵਾ ਦਵਾਂ ਮੈਂ ਨਾ ਲਵਾਵਾਂ ਨਹੀਂ ਚੱਕਰ ਲਵਾ ਦੇ ਆਓ ਪਿੰਨ ਥੱਲੇ ਨਹੀਂ ਹੋਣਾ ਥੱਲੇ ਠੀਕ ਹੋਏ ਲਵਾਉਂਗਾ ਪਰੇਸ਼ਨ ਕਰਦੇ ਆ ਸਾਡੇ ਸਾਣ ਕਰਦੇ ਤੁਸੀਂ ਜੂਲੀ ਕਰਦੇ ਬਕਵਾਸ ਥੋੜੀ ਜਿਹੀ ਬਕਵਾਸ ਵਾਲੀ ਕੀ ਗੱਲ ਕੀ ਬਕਵਾਸ ਵਾਲੀ ਕੀ ਗੱਲ ਕਾਦਾ ਫਿਰ ਮੈਂ ਟਿੱਪੀ ਖਾਂਦਾ ਲਾ ਲਾ ਫੋਨ ਚੁੱਕ ਲਾ ਤੂੰ ਬੁੜਾਏ ਕਿ ਮੈਂ ਬਕਵਾਸ ਵਾਲੀ ਕੀ ਬਕਵਾਸ ਬਕਵਾਸ ਵਾਲਾ ਕੀ ਗੱਲ ਮੈਂ ਬਕਵਾਸ ਕਿਉਂ ਆ ਇਹਨੂੰ ਸਾਡਾ ਬਕਵਾਸ ਵਾਲਾ ਕੀ ਗੱਲ ਜੂਲੀ ਆਪਣੀ ਕਰਦੇ ਮੈਂ ਭਾਣ ਕਰਦੇ ਮੈਂ ਮਹਿਕਮੇ ਨਾਲ ਕਰਦੇ ਮੈਂ ਮਹਿਕਮੇ ਸਾਹਿਬ ਨਾਲ ਕਰਦੇ ਆ ਆਪਣਾ ਬੋਲ ਕੋਈ ਚੱਕਰ ਨਹੀਂ ਲਾਉਣੇ ਫੋਨ ਲਾਉਣਾ ਲਾ ਤੂੰ ਹਲੋ ਮੈਂ ਟਿੱਪੀ ਲਾਉਣਾ ਸਨ ਹਲੋ ਹਾਂਜੀ ਸਰ ਆਹ ਸਾਰੇ ਇੱਥੇ ਰੁੱਕ ਕੇ ਇਕ ਲੋਤੇਆਂ ਜਾਲੀਆਂ ਲਾਈਆਂ ਲਾ ਤੂੰ ਵੇ ਡਮਲਾਜਮ ਪਲਾਂਟਮ ਕਾਣ ਬਾਦ ਕੱਟ ਕੋਈ ਚੱਕਰ ਨਹੀਂ ਵੀਡੀਓ ਬਣੀ ਇਹ ਤੋਂ ਕਹਾਂਗਾ ਸਾਡੇ ਤੇ ਹਸਾਨ ਕਰਦਾ ਕਹਿੰਦਾ ਮੇਰੀ ਗੱਲ ਕਰਾ ਰੁੱਕ ਜਾ ਵੇ ਕੋਈ ਕੋਈ ਮੈਂ ਭੁੱਲਣ ਦੇ ਜਾ ਤੂੰ ਠੀਕ ਹੈ ਤੂੰ ਹੀ ਉਧਾਂ ਜਿਹੜਾ ਸਪੈਡ ਲੈ ਲੈ ਜਿਹੜੀ ਗੱਡੀ ਆ ਵੀਡੀਓ ਬਣਾਈ ਜਾਂਦੇ ਐਵੇਂ ਨਜ਼ਾਇਰ ਹੀ ਜਾਇ ਬਣਾਈ ਜਾਂਦੇ ਇਹ ਕਹ ਤਾਨੂੰ ਆਹ ਕਹਨੇ ਗੱਡੀ ਸਾਈਡ ਤੇ ਕਹਿੰਦਾ ਮਤਲਬ ਬੋਲਣ ਦੀ ਤਾਂ ਜਾਨ ਚੱਲਦੀ ਨਾ ਮਲਾਜਮ ਨਾ ਮੈਨੂੰ ਕਹਿੰਦਾ ਤੂੰ ਤਨ ਵੀ ਨੋਵਾ ਦੀਆਂ ਜਾਲੀਆਂ ਲਾਈਆਂ ਲਾ ਸਾਈਡ ਤੇ ਮੈਂ ਕਹਾਂ ਤਮਾ ਮੇਰੇ ਜਾਲੀਆਂ ਲੱਗੀਆਂ ਮੈਂ ਲਾਉਣੀਆਂ ਤੂੰ ਨਹੀਂ ਲਵਾਉਂਦਾ ਕੋਈ ਦੱਸ ਲੋ ਕੋਈ ਨਹੀਂ ਅੱਡੇ ਚਾਰ ਪੰਜ ਉਹਨਾਂ ਨੇ ਤੁਹਾਨੂੰ ਇਹ ਨਹੀਂ ਕਿਹਾ ਉਹਨਾਂ ਨੇ ਕਿਹਾ ਉਹ ਤੁਸੀਂ ਉਹੀ ਹੋਣਾ ਜਿਨ੍ਹਾਂ ਨੇ ਕੋਦ ਚਲੋ ਉਹਨਾਂ ਨੇ ਇਹ ਕਿਹਾ ਤੁਸੀਂ ਉਹਦਣ ਵੀ ਪਰਾ ਜਾਲੀਆਂ ਲਾਈਆਂ ਸੀ ਨਾ ਮੈਂ ਆਪਣੀ ਕੰਮ ਨਹੀਂ ਲਾਉਣਾ ਗਏ ਹਾਂ ਠੀਕ ਆ ਫਿਰ ਆਪਾਂ ਵੀ ਆਪਣੀ ਡਿਊਟੀ ਕਰਨ ਦੇ ਸੀਗਾ ਤੂੰ ਆਕੜ ਲਿਆ ਇੱਥੇ ਸੋਭੀ ਨਾਲੇ ਤਮਾਸ਼ਾ ਲਾਇਆ ਵਾਦੂ ਦਾ ਮਲਾਜ਼ਮ ਹੋ ਕੇ ਠੀਕ ਆ ਤੇ ਤੂੰ ਉਹਨੂੰ ਕਿੰਨੀ ਇੱਜ਼ਤ ਦੇ ਤੀਂ ਕਿੰਨੀ ਜੀ ਇੱਜ਼ਤ ਦੇ ਇਹਨਾਂ ਬੰਦਾਂ ਨੂੰ ਕਿੰਨੀ ਇੱਜ਼ਤ ਕਿੰਨਾ ਤੂੰ ਹੀ ਕਿੰਨੀ ਇੱਜ਼ਤ ਦੇਂਨੇ ਅਗਲੇ ਨੂੰ ਵੀਡੀਓ ਬੰਦ ਕਰ ਮੇਰੇ ਪਿੱਛੇ ਤੁਹਾਡਾ ਵੀ ਠੀਕ ਆ ਠੀਕ ਆ ਸਾਨੂੰ ਪਤਾ ਕਿੰਨਾ ਕਿੱਦਾਂ ਬੋਲਣਾ ਕਿੰਨਾ ਕਿੱਦਾਂ ਬੋਲਣਾ ਪ੍ਰੇਮ ਸਾਰਾ ਵਿੱਚ ਆ ਰਿਕਾਰਡਿੰਗ ਦੇ ਠੀਕ ਆ ਇਦਾਂ ਮਤਲਬ ਆ ਲੋਕਾਂ ਸਾਹਮਣੇ ਤਮਾਸ਼ਾ ਬਣਾਉਂਦੇ ਮੈਂ ਇਹਦੇ ਨਾਲ ਲੱਗਾ ਮੈਂ ਇਹਦੇ ਨਾਲ ਲੱਗਾ ਠੀਕ ਆ ਜਾਲੀਆਂ ਲਾਉਣ ਲਈ ਕਹਿ ਤਾ ਤੁਹਾਨੂੰ ਹੋਰ ਕੀ ਕਹਿ ਤਾ ਪੁੱਤੋ ਤੁਸੀਂ ਕਹਿਣ ਦੇ ਵਿੱਚ AK47 ਰੱਖੀ ਆ ਹੈ ਮੈਡਮ ਮੇਰਾ ਹਸਲਾ ਪਿਆ ਮੈਂ ਉਤੋਂ ਜਾਲੀਆਂ ਨਾਲ ਲਾਵਾਂ ਮੈਂ ਖਵਾਣਾ ਹੀ ਤੇ ਕੇ ਨਹੀਂ ਤੁਸੀਂ ਫਿਰ ਕਿਦਾਂ ਕਹਿ ਤਾ ਉਹ ਸਿੱਤਮ ਕੋਹੜੇ ਮੇਕੋ ਵੀ AK47 ਹੈਗੀ ਇਹ ਕੀ ਗੱਲ ਤੇ ਵੀਡੀਓ ਤੇ ਵਿੱਚ ਹੀ ਆ ਵੀਡੀਓ ਇੱਥੇ ਸਾਰਾ A to Z ਰਿਕਾਰਡ ਆ ਆਪਾਂ ਸੀਪੀ ਸਰ ਨੂੰ ਦਿਖਾਵਾਂਗੇ ਹਾਂ ਦਿਖਾਵਾਂਗੇ ਤੁਸੀਂ ਤੇ ਦਾਗੜ ਨੇ ਜਿੱਦਾਂ ਪਤਾ ਨਹੀਂ ਕੀ ਹੁੰਦਾ ਆਪਾਂ ਇੱਥੇ ਜੁਰਮ ਕਰਾਂਦੇ ਹੋ ਤੁਸੀਂ ਮੁਲਾਜ਼ਮਾਂ ਨੂੰ ਮੇਰੇ ਫਿਰ ਮੁਲਾਜ਼ਮਾਂ ਨਾਲ ਕੋਕਰੇ ਤੇ ਕਰੋ